Ludhiana ਦੇ ਮਾਤਾ ਰਾਣੀ ਚੌਂਕ ਨਗਰ ਨਿਗਮ ਜ਼ੋਨ ਏ ਵਿਖੇ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ ਦੇ ਰਾਸ਼ਟਰੀ ਨਿਰਦੇਸ਼ਕ ਵੀਰ ਸ਼੍ਰੇਸ਼ਠ ਨਰੇਸ਼ ਧਿੰਗਾਨ ਦੀ ਅਗਵਾਈ ਦੇ ਵਿੱਚ ਦਲਿਤ ਸਮਾਜ ਦੇ ਲੋਕਾਂ ਦੇ ਨਾਲ ਹੋ ਰਹੇ ਸ਼ੋਸ਼ਣ ਅਤੇ ਠੇਕੇਦਾਰੀ ਪ੍ਰਥਾ ਨੂੰ ਖਤਮ ਕਰਨ ਨੂੰ ਲੈ ਕੇ ਵਿਸ਼ੇਸ਼ ਬੈਠਕ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਸੂਬੇ ਦੀ ਆਪ ਸਰਕਾਰ ਲੋਕਾਂ ਨਾਲ ਵਾਅਦੇ ਕਰਕੇ ਵਾਅਦਿਆਂ ਤੋਂ ਭੱਜਦੀ ਨਜ਼ਰ ਆ ਰਹੀ ਹੈ। ਠੇਕੇਦਾਰੀ ਪ੍ਰਥਾ ਨੂੰ ਮੁੜ ਤੋਂ ਨਗਰ ਨਿਗਮ ਕਾਰਪੋਰੇਸ਼ਨ ਦੇ ਵਿੱਚ ਸ਼ੁਰੂ ਕੀਤਾ ਗਿਆ, ਜਿਸ ਦਾ ਅਸੀਂ ਵਿਰੋਧ ਕਰਦੇ ਹਾਂ। ਇਸ ਮੌਕੇ ਸੰਗਠਨ ਨੂੰ ਮਜ਼ਬੂਤ ਕਰਨ ਦੇ ਲਈ ਨਵੀਆਂ ਨਿਯੁਕਤੀਆਂ ਵੀ ਕੀਤੀਆਂ ਗਈਆਂ, ਜੋ ਸੰਗਠਨ ਦੇਸ਼ ਦੀ ਤਰੱਕੀ ਲਈ ਹੋਰ ਵੱਧ ਚੜ੍ਹ ਕੇ ਕੰਮ ਕਰ ਸਕੇ।
ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ ਦੀ ਬਹੁਤ ਵੱਡੀ ਮੀਟਿੰਗ ਹੋਈ ਹੈ ਔਰ ਲੰਬੇ ਸਮੇਂ ਤੋਂ ਜੋ Ludhiana ਸ਼ਹਿਰ ਦੇ ਵਿੱਚ ਆਪਣੇ ਤੌਰ ਤੇ ਸਮਾਜ ਦੀ ਸੇਵਾ ਕਰ ਰਹੇ ਆ, ਪਾਰਟੀ ਦੀ ਸੇਵਾ ਕਰ ਰਹੇ ਆ ਔਰ ਬਹੁਤ ਵੱਡਾ ਪਰਿਵਾਰ ਹੈ ਔਰ ਮੇਰਾ ਆਪਣਾ ਹੀ ਪਰਿਵਾਰ ਹੈ। ਲੰਬੇ ਸਮੇਂ ਤੋਂ ਵੀਰ ਅਜੇਪਾਲ ਦਿਸਾਵਰ ਜੀ ਜੋ ਆਪਣਾ ਸੰਗਠਨ ਵੀ ਚਲਾ ਰਹੇ ਸੀ ਔਰ ਜੋ ਐਸਸੀ ਮੋਰਚੇ ਦੇ ਜ਼ਿਲ੍ਹੇ ਦੇ ਪ੍ਰਧਾਨ ਵੀ ਆ, ਅੱਜ ਉਹ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ ਦੇ ਵਿੱਚ ਸ਼ਾਮਿਲ ਹੋਇਆ। ਉਹਨਾਂ ਦੇ ਨਾਲ ਰਾਜਵੀਰ ਚੌਟਾਲਾ ਜੀ, ਸੁਸ਼ੀਲ ਰੱਤੀ ਲੱਲਾ ਜੀ ਅਤੇ ਰਵੀ ਕਲਿਆਣ ਜੀ, ਮਨੀ ਸ਼ੇਰਗਿੱਲ ਜੀ ਅਤੇ ਹੋਰ ਸੈਂਕੜੇ ਸਾਥੀ ਜਿਹੜੇ ਆ ਉਹ ਭਾਵਾਧਸ ਦੇ ਵਿੱਚ ਸ਼ਾਮਲ ਹੋਏ ਆ। ਸਭ ਤੋਂ ਪਹਿਲਾਂ ਮੈਂ ਭਾਵਾਧਸ ਦੇ ਵਿੱਚ ਸ਼ਾਮਲ ਹੋਣ ਤੇ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦਾ ਮੈਂ ਔਰ ਉਹਨਾਂ ਨੂੰ ਭਾਵਾਧਸ ਦਾ ਰਾਸ਼ਟਰੀ ਨਿਰਦੇਸ਼ਕ ਹੋਣ ਦੇ ਨਾਤੇ ਉਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦਾ ਮੈਂ ਕਿ ਹਮੇਸ਼ਾ ਉਹਨਾਂ ਦਾ ਮਾਣ ਅਤੇ ਸਨਮਾਨ ਜਿਹੜਾ ਵਾ ਭਾਵਾਧਸ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕੀਤਾ ਜਾਏਗਾ ਔਰ ਆਪਸੀ ਜਿਹੜੀ ਭਾਈਚਾਰਕ ਸਾਂਝ ਹੈ ਲੁਧਿਆਣੇ ਦੀ, ਉਹ ਵੀ ਅਸੀਂ ਆਪਸ 'ਚ ਜੋੜਾਂਗੇ ਔਰ ਜੋ ਭਾਵਾਧਸ ਦਾ ਮਿਸ਼ਨ ਹੈ ਉਹਨੂੰ ਘਰ ਘਰ ਪਹੁੰਚਾਵਾਂਗੇ, ਕਿਉਂਕਿ ਭਾਵਾਧਸ ਦਾ ਮਿਸ਼ਨ ਹੈ ਕਿ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ, ਜਿਹਦੀ ਸਥਾਪਨਾ ਚੌਵੀ ਮਈ ਉੱਨੀ ਸੌ ਚੌਂਹਠ ਨੂੰ ਹੋਈ ਸੀ, ਔਰ ਉਹਦਾ ਜੋ ਮਿਸ਼ਨ ਸੀ ਕਿ ਸਮਾਜ ਦੇ ਵਿੱਚੋਂ ਅਨਪੜ੍ਹਤਾ, ਅੰਧ ਵਿਸ਼ਵਾਸ, ਨਸ਼ਾਖੋਰੀ, ਦਹੇਜ ਪ੍ਰਥਾ ਵਰਗੀਆਂ ਜਿਹੜੀਆਂ ਬੁਰਾਈਆਂ ਫੈਲੀਆਂ ਹੋਈਆਂ ਵਾ ਉਹ ਖਤਮ ਕਰਨੀਆਂ ਔਰ ਪਰਮ ਪੂਜਨੀਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਮਿਸ਼ਨ ਨੂੰ ਘਰ ਘਰ ਪਹੁੰਚਾਉਣਾ ਵਾ। ਔਰ ਅਸੀਂ ਭਾਵਾਧਸ ਦੇ ਮਾਧਿਅਮ ਤੋਂ ਅੱਜ ਪੂਰੇ ਦੇਸ਼ ਦੇ ਵਿੱਚ ਕੰਮ ਕਰ ਰਹੇ ਹਾਂ ਔਰ ਇੱਕ ਕੜੀ ਜਿਹੜੀ ਆ ਉਹਦੇ ਵਿੱਚ ਇੱਕ ਮਾਲਾ ਦੇ ਜਿਵੇਂ ਮੋਤੀ ਪਰੋਏ ਜਾਂਦੇ ਆ ਮਾਲਾ ਦੇ ਵਿੱਚ, ਉਸੇ ਮੋਤੀ ਦੇ ਵਿੱਚ ਅੱਜ ਮਾਲਾ ਦੇ ਵਿੱਚ ਸਾਡੇ ਅਜੇਪਾਲ ਦਿਸਾਵਰ ਜੀ, ਉਹਨਾਂ ਦੀ ਟੀਮ ਜਿਹੜੀ ਆ ਉਹ ਵੀ ਮਾਲਾ ਦੇ ਵਿੱਚ ਪਰੋਈ ਗਈ ਆ। ਤਾਂ ਅੱਜ ਮੈਂ ਜਿਹੜੇ ਖਾਸ ਕਰਕੇ ਭਾਵਾਧਸ ਦੇ ਜਿਹੜੇ ਸਾਡੇ ਸੰਗਠਨ ਦੇ ਅਹੁਦੇਦਾਰ ਹੈ, ਉਹਨਾਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਆ ਔਰ ਪੂਰੇ ਸਮਾਜ ਦੇ ਵਿੱਚ, ਲੁਧਿਆਣੇ ਦੇ ਵਿੱਚ ਇਸ ਗੱਲ ਦੀ ਕਿ ਜਿਹੜੀ ਇੱਕ ਏਕਤਾ ਜਿਹੜੀ ਹੁੰਦੀ ਆ ਸਮਾਜ ਦੇ ਵਿੱਚ, ਉਹਦੇ ਨਾਲ ਸਮਾਜ ਨੂੰ ਬਹੁਤ ਵੱਡਾ ਬੈਨੀਫਿਟ ਹੁੰਦਾ ਵਾ। ਔਰ ਅੱਜ ਉਹ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਸ਼ਹਿਰ ਦੇ ਵਿੱਚ ਜੋ ਬੈਨੀਫਿਟ ਆ ਉਹ ਸਾਰੇ ਸਮਾਜ ਨੂੰ ਮਿਲੇਗਾ, ਕਿਉਂਕਿ ਦਬੇ ਕੁਚਲੇ ਲੋਕਾਂ ਦੀ ਕੋਈ ਸੁਣਵਾਈ ਨਹੀਂ ਹੈ। ਅੱਜ ਸਰਕਾਰਾਂ ਜਿਹੜੀਆਂ ਵਾ ਸ਼ਰੇਆਮ ਧੱਕਾ ਕਰ ਰਹੀਆਂ ਵਾ। ਉਹ ਭਾਵੇਂ ਸਾਡੇ ਓਵਰ ਏਜ ਜਿਹੜੇ ਮੁਲਾਜ਼ਮ ਹੈ ਅੱਠ ਸੌ ਨੌ ਸੌ ਦੇ ਕਰੀਬ, ਉਹ ਅੱਜ ਕੱਚੇ ਦੇ ਕੱਚੇ ਆ। ਅੱਜ ਸਰਕਾਰ ਵੱਲੋਂ ਇੱਕ ਜਿਹੜਾ ਫਰਮਾਨ ਜਿਹੜਾ ਵਾ ਪਿਛਲੇ ਕੁਝ ਦਿਨਾਂ ਤੋਂ ਜਾਰੀ ਕਰਿਆ ਵਾ ਕਿ ਠੇਕੇ ਤੇ ਬੰਦੇ ਰੱਖੇ ਜਾ ਰਹੇ ਆ ਸਫਾਈ ਸੇਵਕ ਦੇ। ਕਈ ਵਾਰੀ ਸਰਕਾਰਾਂ ਜਿਹੜੀਆਂ ਹੁੰਦੀਆਂ ਵਾ ਆਪਣੀਆਂ ਗੱਲ ਕਰਕੇ, ਆਪ ਗੱਲ ਕਰਕੇ ਆਪ ਹੀ ਮੁੱਕਰ ਜਾਂਦੀ ਹੈ। ਤਾਂ ਅੱਜ ਬਹੁਤ ਵੱਡਾ ਸ਼ੋਸ਼ਣ ਜਿਹੜਾ ਵਾ ਸਾਡੇ ਸਫਾਈ ਸੇਵਕਾਂ ਨਾਲ ਔਰ ਖਾਸ ਕਰਕੇ ਮੈਂ ਸਮਝਦਾ ਹਾਂ ਕਿ ਵਾਲਮੀਕਨ ਸਮਾਜ ਨਾਲ ਹੋ ਰਿਹਾ ਵਾ, ਉਹ ਸ਼ੋਸ਼ਣ ਦੇ ਖਿਲਾਫ ਹੈ ਸਾਰੇ ਮਿਲ ਕੇ ਆਵਾਜ਼ ਚੱਕਣਗੇ। ਇੱਕ ਵਾਰੀ ਫੇਰ ਮੈਂ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ ਵੱਲੋਂ ਸਾਰੇ ਹੀ ਸਤਿਕਾਰਯੋਗ ਵੀਰਾਂ ਨੂੰ ਜੀ ਆਇਆਂ ਨੂੰ ਕਹਿੰਦਾ ਮੈਂ, ਧੰਨਵਾਦ, ਜੈ ਵਾਲਮੀਕੀ।
ਦੇਖੋ ਜੀ, ਮੈਂ ਤੇ ਮੇਰੀ ਸਮੁੱਚੀ ਟੀਮ ਹੈ ਜਿਹੜੀ, ਮੇਰੇ ਭਰਾ ਰਾਜਵੀਰ ਜੀ, ਸੁਸ਼ੀਲ ਰੱਤੀ ਜੀ, ਰਵੀ ਜੀ, ਡੀਸ਼ੀ ਜੀ, ਮਣੀ ਗਿੱਲ ਜੀ, ਲਾਡੀ ਪੰਮੇ ਤੇ ਹੋਰ ਜਿਹੜੀ ਕੋਰ ਟੀਮ ਹੈ ਸਾਡੀ ਬਾਬਾ ਸਾਹਿਬ ਦਲਿਤ ਫੋਰਸ ਦੀ, ਅੱਜ ਉਹ ਭਾਰਤੀ ਵਾਲਮੀਕੀ ਧਰਮ ਸਮਾਜ ਦਾ ਹਿੱਸਾ ਬਣੀ ਹੈ ਤੇ ਮੇਰੇ ਲਈ ਤੇ ਮੇਰੇ ਪਰਿਵਾਰ ਲਈ ਬਹੁਤ ਮਾਣ ਦੀ ਗੱਲ ਹੈ, ਕਿਉਂਕਿ ਜਿਹੜੀ ਅਸਲੀ ਭਾਵਾਧਸ ਹੈ ਉਹ ਨਰੇਸ਼ ਧੰਗਾਨ ਜੀ ਹਣਾ ਦੀ ਜਿਹੜਾ ਸੰਗਠਨ ਹੈ, ਜਿਨ੍ਹਾਂ ਦੇ ਰਾਸ਼ਟਰੀ ਨਿਰਦੇਸ਼ਕ ਹੈ ਜਿਹੜੇ ਚੰਦਰਪਾਲ ਸਵਾਮੀ ਚੰਦਰਪਾਲ ਨਾਰੀਆ ਜੀ, ਉਹ ਤੇ ਧੰਗਾਨ ਸਾਹਿਬ ਜਿਹੜੀ ਭਾਵਾਧਸ ਸਾਰੇ ਇਹੀ ਅਸਲੀ ਭਾਵਾਧਸ ਹੈ ਤੇ ਵਾਲਮੀਕੀ ਸਮਾਜ ਦਾ ਭਲਾ ਕਰਨ ਵਾਸਤੇ ਕਾਰਜਰਤ ਹੈ। ਪੂਰੇ ਭਾਰਤ 'ਚ ਇਹਨਾਂ ਦਾ ਸੰਗਠਨ ਕੰਮ ਕਰਦਾ ਹੈ ਤੇ ਸਾਡੇ ਲਈ ਵੀ ਬੜੇ ਸੁਭਾਗਿਆ ਦੀ ਗੱਲ ਹੈ ਕਿ ਅਸੀਂ ਵੀ ਦੇਸ਼ ਦੇ ਵਿੱਚ, ਸਮਾਜ ਦੇ ਵਿੱਚ ਜਿੱਥੇ ਵੀ ਜ਼ਰੂਰਤ ਹੈ ਸਾਡੇ ਲੋਕਾਂ ਨੂੰ, ਉਹਨਾਂ ਦੇ ਹੱਕ ਸੱਚ ਦੀ ਲੜਾਈ ਲੜਨ ਵਾਸਤੇ ਪਹਿਲਾਂ ਵੀ ਕਾਰਜਰਤ ਸੀਗੇ ਤੇ ਹੁਣ ਤਾਂ ਸਾਨੂੰ ਹੋਰ ਬਲ ਮਿਲੂਗਾ, ਕਿਉਂਕਿ ਐਡੇ ਵੱਡੇ ਸੰਗਠਨ ਦੇ ਵਿੱਚ ਸ਼ਾਮਲ ਹੋ ਕੇ ਜਿਹੜੀ ਜਿੱਥੇ ਸਾਡੀ ਪਹੁੰਚ ਨਹੀਂ ਸੀ, ਜਿੱਥੇ ਤੱਕ ਸਾਡੇ ਕੰਮ ਨਹੀਂ ਹੁੰਦੇ ਸੀ, ਕੋਈ ਨਾ ਕੋਈ ਪ੍ਰੋਬਲਮ ਤੁਹਾਨੂੰ ਪਤਾ ਸਰਕਾਰਾਂ ਦੇ ਵਿੱਚ ਹੋ ਜਾਂਦੀਆਂ ਵਾ, ਉੱਥੇ ਸਾਨੂੰ ਹੁਣ ਇੱਕ ਬਹੁਤ ਸੰਗਠਨ, ਮਜ਼ਬੂਤ ਸੰਗਠਨ ਜਿਹੜਾ ਮਿਲਿਆ, ਜਿਹੜਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੂਗਾ। ਤੇ ਸਾਨੂੰ ਪਤਾ ਕਿਉਂਕਿ ਭਾਵਾਧਸ ਸ਼ੁਰੂ ਤੋਂ ਗਰੀਬਾਂ ਦਾ, ਜਿਹੜੇ ਦਬੇ ਦਬੇ ਕੁਚਲੇ ਲੋਕ ਆ, ਉਹਨਾਂ ਦੀ ਸੇਵਾਰਤ ਹੈ ਤੇ ਬਾਬਾ ਸਾਹਿਬ ਦਲਿਤ ਫੋਰਸ ਵੀ ਇਹੀ ਕੰਮ ਕਰਦੀ ਸੀ। ਤੇ ਅੱਜ ਜਿਹੜਾ ਸਾਡਾ ਸੰਗਠਨ ਇਹਨਾਂ 'ਚ ਆਇਆ ਵਾ, ਭਾਵਾਧਸ ਦਾ ਹਿੱਸਾ ਬਣਿਆ, ਤੇ ਸਾਨੂੰ ਪਤਾ ਕਿ ਸਾਨੂੰ ਕੰਮ ਕਰਨ 'ਚ ਹੋਰ ਮਜ਼ਾ ਆਊਗਾ, ਲੋਕਾਂ ਦਾ, ਸਮਾਜ ਦਾ ਭਲਾ ਕਰਨਾ, ਆਪਣੇ ਖਾਸ ਕਰਕੇ ਦਬੇ ਕੁਚਲੇ ਲੋਕ ਆ ਵਾਲਮੀਕੀ ਸਮਾਜ ਦੇ, ਉਹਨਾਂ ਨਾਲ ਜਿਹੜਾ ਮੌਜੂਦਾ ਸਰਕਾਰ ਸ਼ੋਸ਼ਣ ਕਰ ਰਹੀ ਹੈ, ਉਹਨਾਂ ਨੂੰ ਅਸੀਂ ਜਿੱਦਾਂ ਸਾਡੇ ਮੁਲਾਜ਼ਮ ਜਿਹੜੇ ਕੱਚੇ ਪੱਕੇ ਨਹੀਂ ਹੋ ਰਹੇ, ਬਹੁਤ ਐਸੇ ਮੁਲਾਜ਼ਮ ਹੈ ਜਿਨ੍ਹਾਂ ਨੂੰ ਠੇਕੇਦਾਰੀ ਪ੍ਰਥਾ ਤੇ ਦਸ ਦਸ ਹਜ਼ਾਰ 'ਚ ਰੱਖਿਆ ਹੋਇਆ, ਕਈ ਕਈ ਸਾਲਾਂ ਤੋਂ ਲੱਗੇ ਆ, ਉਹਨਾਂ ਦੀ ਆਵਾਜ਼ ਚੱਕਣ ਵਾਸਤੇ ਅਸੀਂ ਕੰਮ ਕਰ ਰਹੇ ਸੀ ਤੇ ਕੰਮ ਕਰਾਂਗੇ। ਮੈਂ ਬਹੁਤ ਮਾਣ ਮਹਿਸੂਸ ਕਰਦਾ ਤੇ ਮੇਰੀ ਟੀਮ ਕਿ ਭਾਰਤੀ ਵਾਲਮੀਕੀ ਧਰਮ ਸਮਾਜ ਧੰਗਾਨ ਸਾਹਿਬ ਦੀ ਜਿਹੜੀ ਟੀਮ ਨੇ ਸਾਨੂੰ ਐਡਾ ਮਾਣ ਬਖਸ਼ਿਆ। ਬਹੁਤ ਬਹੁਤ ਧੰਨਵਾਦ।
Ludhiana Live ਦੇ ਲਈ ਠਿੰਗਾ ਜੱਟ ਦੀ ਰਿਪੋਰਟ।